ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗਦੀ ਆ ਤਾਂ ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਵਿੱਚ ਆਪਣੀ ਰਾਏ ਰੱਖਣੀ ਬਿਲਕੁਲ ਨਾ ਭੁੱਲਿਆ ਕਰੋ। ਜੇ ਤੁਸੀਂ ਵੀ ਆਪਣੇ ਆਸੇ-ਪਾਸੇ ਦੀ ਜਾਂ ਆਪਣੇ ਪਰਿਵਾਰ ਦੀ ਕੋਈ ਘਟਨਾ ਸਾਡੇ ਚੈਨਲ ਤੇ ਬੁਲਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਈਮੇਲ ਐਡਰੈਸ ਆ ਜਿਹੜਾ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ, ਤੁਸੀਂ ਉੱਥੇ ਸਾਨੂੰ ਭੇਜ ਸਕਦੇ ਹੋ। ਆਪਣੀ ਜਿਹੜੀ ਅੱਜ ਦੀ ਕਹਾਣੀ ਆ, ਇਹ ਇੱਕ ਸੱਚੀ ਘਟਨਾ ਤੇ ਆਧਾਰਿਤ ਕਹਾਣੀ ਆ। ਮੇਰੇ ਬਹੁਤ ਹੀ ਪਿਆਰੇ ਸਤਿਕਾਰਯੋਗ ਵੀਰ ਸੁੱਖਾ ਸਿੰਘ ਸਰਾਰੀ ਜੀ, ਜਿਹੜੇ ਕਿ ਆਪਣੇ ਚੈਨਲ ਤੇ ਸ਼ੁਰੂ ਤੋਂ ਹੀ ਜੁੜੇ ਹੋਏ ਨੇ, ਉਹਨਾਂ ਨੇ ਮੈਨੂੰ ਕਮੈਂਟ ਦੇ ਵਿੱਚ ਦੱਸਿਆ ਸੀ ਕਿ ਮੇਰੇ ਨੌਜਵਾਨ ਬੇਟੇ ਦੀ ਮੌਤ ਹੋ ਗਈ ਸੀ ਤੇ ਉਹ ਚਾਹੁੰਦੇ ਸੀ ਕਿ ਮੈਂ ਉਹਨਾਂ ਦੀ ਜਿਹੜੀ ਕਹਾਣੀ ਆ ਉਹਨੂੰ ਆਪਣੇ ਚੈਨਲ ਤੇ ਸ਼ੇਅਰ ਕਰਾਂ। ਉਹਨਾਂ ਨੇ ਮੇਰੇ ਨਾਲ ਰਾਬਤਾ ਕੀਤਾ ਤੇ ਉਹਨਾਂ ਨੇ ਮੈਨੂੰ ਆਪਣੀ ਜਿਹੜੀ ਪਰਿਵਾਰ ਦੀ ਕਹਾਣੀ ਆ ਉਹ ਲਿਖ ਕੇ ਭੇਜੀ ਆ। ਅੱਜ ਉਹੀ ਕਹਾਣੀ ਤੁਹਾਡੇ ਰੂਬਰੂ ਲੈ ਕੇ ਹਾਜ਼ਰ ਹਾਂ। ਸੁੱਖਾ ਸਿੰਘ ਸਰਾਰੀ ਜੀ ਪਿੰਡ ਮਾਲੇ ਤੋਂ ਨੇ, ਫਤਿਹਗੜ੍ਹ ਕੋਲ, ਸ਼ਾਇਦ ਜਲਾਲਾਬਾਦ ਕੋਲ ਹੈਗਾ, ਮੈਨੂੰ ਵੈਸੇ ਜ਼ਿਆਦਾ ਨਹੀਂ ਪਤਾ, ਪਰ ਜਿੰਨੀ ਕੁ ਮੈਂ ਕਹਾਣੀ ਪੜ੍ਹੀ ਆ ਉਹ ਤੋਂ ਜਿਵੇਂ ਜਿਵੇਂ ਹੈ ਨਾ ਉਹਨਾਂ ਨੇ ਨਾਮ ਦੱਸੇ। ਸੁੱਖਾ ਸਿੰਘ ਸਰਾਰੀ ਜਿਹੜੇ ਉਹ ਆਪਣੇ ਮਾਪਿਆਂ ਦੀ ਇਕਲੌਤੀ ਔਲਾਦ ਨੇ। ਉਹਨਾਂ ਦਾ ਜਦੋਂ ਵਿਆਹ ਹੁੰਦਾ ਤਾਂ ਉਹਨਾਂ ਦੀ ਜਿਹੜੀ ਪਤਨੀ ਆ, ਉਹਨਾਂ ਦੀ ਕੁੱਖ ਚੋਂ ਇੱਕ ਬੇਟਾ ਜਨਮ ਲੈਂਦਾ। ਉਹਨਾਂ ਦੇ ਬੇਟੇ ਦਾ ਨਾਮ ਬਲਵੰਤ ਸਿੰਘ ਸਰਾਰੀ ਰੱਖਦੇ ਆ ਉਹ। ਤੇ ਜਦੋਂ ਬਲਵੰਤ ਸਿੰਘ ਦਾ ਜਨਮ ਹੁੰਦਾ, 1993 ਦੇ ਵਿੱਚ ਉਹਦਾ ਜਨਮ ਹੋਇਆ, ਤਾਂ ਜਿਹੜੇ ਬਲਵੰਤ ਸਿੰਘ ਦੇ ਦਾਦਾ ਜੀ ਸੀ ਉੱਤਮ ਸਿੰਘ ਜੀ, ਉਹ ਪਿੰਡ ਦੇ ਸਰਪੰਚ ਸੀ। ਪਿੰਡ ਦੇ ਵਿੱਚ ਉਹਨਾਂ ਦੀ ਬਹੁਤ ਬਣੀ ਹੋਈ ਸੀ, ਸਾਰੇ ਲੋਕ ਉਹਨਾਂ ਨੂੰ ਚਾਹੁੰਦੇ ਸੀ। ਤੇ ਜਦੋਂ ਬਲਵੰਤ ਸਿੰਘ ਦਾ ਜਨਮ ਹੋਇਆ ਤਾਂ ਸਾਰੇ ਪਰਿਵਾਰ ਨੂੰ ਖੁਸ਼ੀ ਹੋਈ, ਕਿਉਂਕਿ ਪਹਿਲਾ ਬੱਚਾ ਜੇ ਬੇਟਾ ਹੋਵੇ ਤਾਂ ਉਹਦੀ ਖੁਸ਼ੀ ਅਲੱਗ ਹੀ ਹੁੰਦੀ ਆ। ਜਿਹੜੇ ਬਲਵੰਤ ਸਿੰਘ ਦੇ ਦਾਦਾ ਜੀ ਸੀ, ਉਹਨਾਂ ਦੀ ਪਿੰਡ ਵਿੱਚ ਚੰਗੀ ਬਣੀ ਹੋਈ ਸੀ, ਇਸ ਕਰਕੇ ਸਾਰੇ ਪਿੰਡ ਨੇ ਉਹਨਾਂ ਦੇ ਪੋਤਰੇ ਦੇ ਜਨਮ ਦਿਨ ਦੀ ਬਹੁਤ ਖੁਸ਼ੀ ਮਨਾਈ। ਅੱਗੇ ਜਿਹੜਾ ਬਲਵੰਤ ਸਿੰਘ ਸੀ ਉਹ ਥੋੜ੍ਹਾ ਵੱਡਾ ਹੋ ਗਿਆ ਤਾਂ ਉਹਨਾਂ ਦੀ ਮਾਤਾ ਦੇ ਕੁੱਖੋਂ ਇੱਕ ਇੱਕ ਕਰਕੇ ਚਾਰ ਬੇਟੀਆਂ ਜਨਮ ਲੈਂਦੀਆਂ ਨੇ। ਵੱਡੀ ਬੇਟੀ ਸਰਬਜੀਤ ਕੌਰ ਤੇ ਪਰਮਜੀਤ ਕੌਰ, ਫਿਰ ਉਸ ਤੋਂ ਬਾਅਦ ਬੇਟੀਆਂ ਕੁਲਵਿੰਦਰ ਕੌਰ ਤੇ ਬਲਵਿੰਦਰ ਕੌਰ, ਚਾਰ ਬੇਟੀਆਂ ਉਹਨਾਂ ਦੇ ਹੋਈਆਂ। ਤੇ ਜਿਹੜਾ ਬਲਵੰਤ ਸਿੰਘ ਸੀ ਉਹਨੂੰ ਛੋਟੇ ਹੁੰਦੇ ਨੂੰ ਨਾ ਦੌਰੇ ਪੈਂਦੇ ਸੀ। ਆਪਣੇ ਜਿਹੜੇ ਪੇਂਡੂ ਪਰਿਵਾਰ ਹੁੰਦੇ ਆ ਨਾ, ਇਹ ਅੰਧ ਵਿਸ਼ਵਾਸ ਦੇ ਵਿੱਚ ਜ਼ਿਆਦਾ ਪੈ ਜਾਂਦੇ ਆ। ਜਦੋਂ ਬੱਚਾ ਛੋਟਾ ਸੀ ਤੇ ਉਹਨੂੰ ਦੌਰੇ ਪੈਂਦੇ ਸੀ ਤਾਂ ਆਸੇ-ਪਾਸੇ ਦੇ ਲੋਕ ਕਹਿੰਦੇ ਸੀ ਵੀ ਇਹਦੇ ਵਿੱਚ ਓਪਰੀ ਹਵਾ ਆਉਂਦੀ ਆ ਤੇ ਇਹਨੂੰ ਕਸਰ ਹੁੰਦੀ ਆ, ਵੀ ਤੁਸੀਂ ਇਹਨੂੰ ਫਲਾਨੇ ਸਿਆਣੇ ਕੋਲ ਲੈ ਕੇ ਜਾਓ। ਪਰਿਵਾਰ ਵੀ ਅੰਧ ਵਿਸ਼ਵਾਸੀ ਸੀ ਤੇ ਚਲੋ ਬਾਬਿਆਂ ਕੋਲ ਲੈ ਕੇ ਜਾਂਦੇ, ਕਿਤੋਂ ਕੋਈ ਥੌਲਾ ਥੱਪਾ ਕਰਾ ਲਿਆ, ਕਿਤੋਂ ਟੂਣੇ ਟੱਪੇ ਬੜੇ ਕਰਾਏ, ਬੜੇ ਇਲਾਜ ਕਰਾਏ। ਕਹਿ ਹਰ ਇੱਕ ਦਿੰਦਾ ਸੀ ਕਿ ਠੀਕ ਕਰ ਦਿਆਂਗੇ, ਪਰ ਠੀਕ ਨਾ ਹੋਇਆ।
ਇਸੇ ਤਰ੍ਹਾਂ ਹਨਾ ਜਦੋਂ ਤੁਰੇ ਫਿਰਦੇ ਨੂੰ ਦੌਰਾ ਪੈ ਜਾਣਾ, ਹੁਣ ਮਾਪਿਆਂ ਦੀ ਚਿੰਤਾ ਤਾਂ ਵਧਣੀ ਸੀ। ਚਲੋ ਹੌਲੀ ਹੌਲੀ ਕਿਸੇ ਨੇ ਦੱਸਿਆ ਕਿ ਇਹ ਕੰਮ ਆ ਜਿਹੜਾ ਇਹ ਕੋਈ ਬਾਬਿਆਂ ਦੇ ਚੱਕਰ ਵਾਲਾ ਹੈ ਨਹੀਂ, ਵੀ ਤੁਸੀਂ ਇਹਦਾ ਡਾਕਟਰੀ ਇਲਾਜ ਕਰਾਓ। ਉਹ ਡਾਕਟਰ ਦੇ ਲੈ ਕੇ ਗਏ। ਡਾਕਟਰ ਨੇ ਕਿਹਾ ਕਿ ਟੀਕਾ ਲੱਗਿਆ ਕਰੇਗਾ ਤੀਸਰੇ ਦਿਨ, ਵੀ ਆਪਾਂ ਇਲਾਜ ਸ਼ੁਰੂ ਕਰਾਂਗੇ ਤੇ ਠੀਕ ਹੋ ਜਾਊਗਾ। ਤਾਂ ਫਤਿਹਗੜ੍ਹ ਲੈ ਕੇ ਗਏ ਸੀ ਉਹ ਡਾਕਟਰ ਦੇ, ਕਿਸੇ ਨੇ ਦੱਸ ਪਾਈ ਸੀ। ਤੇ ਜਦੋਂ ਉਹਦੇ ਟੈਸਟ ਵਗੈਰਾ ਹੋਏ ਤੇ ਉਹਦਾ ਇਲਾਜ ਸ਼ੁਰੂ ਹੋਇਆ, ਉਹਦੇ ਤੀਜੇ ਦਿਨ ਟੀਕਾ ਲੱਗਿਆ ਕਰੇ, ਪਰ ਉਸ ਦਵਾਈ ਨਾਲ ਵੀ ਬਲਵੰਤ ਸਿੰਘ ਨੂੰ ਕੋਈ ਖਾਸ ਫਰਕ ਨਾ ਪਿਆ। ਫਿਰ ਉਹਨਾਂ ਨੂੰ ਕਿਸੇ ਹੋਰ ਡਾਕਟਰ ਦੀ ਦੱਸ ਪਈ, ਉਹ ਉੱਥੇ ਲੈ ਕੇ ਗਏ। ਉੱਥੇ ਵੀ ਡਾਕਟਰਾਂ ਨੇ ਜਦੋਂ ਟੈਸਟ ਕੀਤੇ ਤੇ ਉਹਨਾਂ ਨੇ ਦੱਸਿਆ ਕਿ ਇਹਨੂੰ ਮਿਰਗੀ ਦਾ ਦੌਰਾ ਪੈਂਦਾ, ਕਿ 3 ਸਾਲ ਲਗਾਤਾਰ ਦਵਾਈ ਚੱਲੂਗੀ, ਦਵਾਈ ਦੇ ਵਿੱਚ ਕੋਈ ਨਾਗਾ ਨਹੀਂ ਪੈਣਾ ਚਾਹੀਦਾ, ਪਰ ਠੀਕ ਹੋ ਜਾਊਗਾ। ਚਲੋ ਉਹਨਾਂ ਨੇ ਦਵਾਈ ਜਿਹੜੀ ਸ਼ੁਰੂ ਕਰਤੀ, ਇੱਕ ਹਫ਼ਤੇ ਦੀ 800 ਦੀ ਦਵਾਈ ਆਉਂਦੀ ਸੀ। ਪਰਿਵਾਰ ਨੇ ਦਵਾਈ ਵਾਸਤੇ ਕਦੇ ਵੀ ਅਣਗਹਿਲੀ ਨਾ ਕੀਤੀ, ਇਸੇ ਤਰ੍ਹਾਂ ਇਲਾਜ ਕਰਾਉਂਦੇ ਰਹੇ ਤੇ ਹੌਲੀ ਹੌਲੀ ਜਿਹੜਾ ਬੱਚਾ ਸੀ ਉਹ ਠੀਕ ਹੋਣਾ ਸ਼ੁਰੂ ਹੋ ਗਿਆ। ਉਹਨੂੰ ਪਿੰਡ ਦੇ ਸਕੂਲ ਵਿੱਚ ਹੀ ਪੜ੍ਹਨ ਲਾ ਦਿੱਤਾ। ਬੱਚਾ ਹੋਰ ਵੱਡਾ ਹੁੰਦਾ ਗਿਆ। ਜਦੋਂ ਬੱਚਾ 6ਵੀਂ ਜਮਾਤ ਦੇ ਵਿੱਚ ਹੋ ਗਿਆ ਤਾਂ ਪਰਿਵਾਰ ਨੇ ਨੋਟ ਕੀਤਾ ਵੀ ਜਿਹੜਾ ਬੱਚਾ ਸੀ ਉਹ ਥੋੜ੍ਹਾ ਗਰਮ ਸੁਭਾਅ ਦਾ ਸੀ, ਪਤਾ ਨਹੀਂ ਦਵਾਈਆਂ ਲੱਗਣ ਕਰਕੇ ਸੁਭਾਅ ਇੱਦਾਂ ਦਾ ਹੋ ਗਿਆ ਚਿੜਚਿੜਾ, ਵੀ ਹਰ ਇੱਕ ਬੱਚੇ ਨਾਲ ਲੜ ਪੈਂਦਾ ਸੀ। ਉਹਦੇ ਬਹੁਤ ਲਾਂਭੇ ਆਉਂਦੇ ਸੀ। ਸਕੂਲ ਦੇ ਵਿੱਚ ਅਧਿਆਪਕ ਵੀ ਉਹਨਾਂ ਨੂੰ ਕਹਿੰਦੇ ਕਿ ਤੁਹਾਡਾ ਬੱਚਾ ਬਹੁਤ ਸ਼ਰਾਰਤੀ ਆ, ਬਹੁਤ ਜ਼ਿਆਦਾ ਲੜਦਾ। ਤੇ ਫਿਰ ਪਰਿਵਾਰ ਨੇ ਸੋਚਿਆ ਕਿ ਇੱਕੋ ਹੀ ਮੁੰਡਾ ਹੈ ਨਾ, ਇਸ ਤਰ੍ਹਾਂ ਜੇ ਇਹਨੂੰ ਗੁੱਸਾ ਆਉਂਦਾ ਤਾਂ ਵੀ ਇਹਨੇ ਕੀ ਪੜ੍ਹਨਾ, ਕਿਉਂਕਿ ਪੜ੍ਹਾਈ ਦੇ ਵਿੱਚ ਉਹਦਾ ਕੋਈ ਖਾਸ ਇੰਟਰਸਟ ਨਹੀਂ ਸੀ। ਤੇ ਉਹਨਾਂ ਨੇ ਉਹਨੂੰ ਪੜ੍ਹਨੋਂ ਹਟਾ ਕੇ ਤੇ ਮਖੂ ਨਾ ਇੱਕ ਮਨਿਆਰੀ ਦੀ ਦੁਕਾਨ 'ਤੇ ਕੰਮ ਸਿੱਖਣ ਲਾ ਦਿੱਤਾ। ਬੱਚਾ ਜਿਹੜਾ ਦੁਕਾਨ 'ਤੇ ਜਾਂਦਾ, ਕੰਮ ਸਿੱਖ ਗਿਆ ਤੇ 3 ਸਾਲ ਉਹਨੇ ਦੁਕਾਨ 'ਤੇ ਕੰਮ ਕੀਤਾ। ਜਦੋਂ ਉਹ ਦੁਕਾਨ 'ਤੇ ਲੱਗ ਗਿਆ ਤਾਂ ਉਸ ਤੋਂ ਬਾਅਦ ਉਹਦੇ ਸੁਭਾਅ ਦਾ ਬਹੁਤ ਫਰਕ ਪੈ ਗਿਆ। ਉਹ ਕਦੇ ਕਿਸੇ ਨਾਲ ਲੜਦਾ ਨਹੀਂ ਸੀ, ਵਧੀਆ ਸਲੀਕੇ ਨਾਲ ਗੱਲ ਕਰਦਾ ਸੀ ਤੇ ਵਧੀਆ ਬੋਲਣ ਚੱਲਣ ਲੱਗ ਗਿਆ। ਪਰਿਵਾਰ ਨੂੰ ਸੁੱਖ ਦਾ ਸਾਹ ਆਇਆ ਕਿ ਚਲੋ ਬਿਮਾਰੀ ਤੋਂ ਵੀ ਖਹਿੜਾ ਛੁੱਟਿਆ ਤੇ ਸੁਭਾਅ ਦਾ ਵੀ ਫਰਕ ਪੈ ਗਿਆ। ਇਸੇ ਤਰ੍ਹਾਂ ਦੁਕਾਨ 'ਤੇ ਜਾਂਦਾ ਰਿਹਾ, 3 ਸਾਲ ਹੋ ਗਏ ਜਦੋਂ ਜਾਂਦੇ ਨੂੰ, ਤਾਂ ਉੱਥੋਂ ਹਟ ਕੇ ਉਹ ਕਿਸੇ ਹੋਰ ਦੁਕਾਨ 'ਤੇ ਲੱਗ ਗਿਆ। ਜਿਹੜੀ ਹੋਰ ਦੁਕਾਨ ਸੀ ਉਹ ਜਿਹੜੇ ਦੁਕਾਨਦਾਰ ਸੀ ਉਹ ਰਾਧਾ ਸੁਆਮੀਆਂ ਦੇ ਡੇਰੇ ਜਾਂਦੇ ਸੀ ਤੇ ਪਰਿਵਾਰ ਸੀ ਜਿਹੜਾ ਉਹ ਵੀ ਧਾਰਮਿਕ ਖਿਆਲਾਂ ਦਾ ਸੀ। ਇਸ ਕਰਕੇ ਬਲਵੰਤ ਸਿੰਘ ਵੀ ਧਾਰਮਿਕ ਖਿਆਲਾਂ ਦਾ ਹੋ ਗਿਆ ਤੇ ਉਹ ਉਸ ਦੁਕਾਨ 'ਤੇ ਕਾਫੀ ਸਾਲ ਲੱਗਿਆ ਰਿਹਾ। ਉਸ ਤੋਂ ਬਾਅਦ ਜਿਹੜੇ ਬਲਵੰਤ ਸਿੰਘ ਦੇ ਪਿਤਾ ਜੀ ਸੀ, ਸੁੱਖਾ ਸਿੰਘ ਸਰਾਰੀ ਜੀ, ਉਹਨੇ ਕਿਹਾ ਵੀ ਪੁੱਤ ਆਪਣੇ ਜ਼ਮੀਨ ਵੀ ਹੈਗੀ ਆ ਵੈਸੇ ਤਾਂ ਹੈ ਨਾ 2-3 ਕਿੱਲੇ, ਵੀ ਚੱਲ ਕਿੱਥੋਂ ਤੂੰ ਖੇਤੀ ਕਰਦਾ ਫਿਰੇਂਗਾ, ਵੀ ਛੋਟਾ ਹੁੰਦਾ ਤੂੰ ਇੰਨਾ ਬਿਮਾਰ ਰਿਹਾ, ਵੀ ਖੇਤੀ ਆਪਾਂ ਠੇਕੇ 'ਤੇ ਦੇ ਕੇ ਵੀ ਤੈਨੂੰ ਦੁਕਾਨ ਖੋਲ੍ਹ ਦਿੰਦੇ ਹਾਂ। ਉਹ ਕਹਿੰਦਾ ਵੀ ਨਹੀਂ ਪਾਪਾ, ਜਿਹੜੀ ਦੁਕਾਨ 'ਤੇ ਮੈਂ ਕੰਮ ਕਰਦਾ ਵੀ ਮੇਰੀ ਉੱਥੇ ਵਧੀਆ ਬਣੀ ਹੋਈ ਆ, ਵੀ ਉੱਥੇ ਮੈਨੂੰ ਵਧੀਆ ਤਨਖਾਹ ਦੇ ਦਿੰਦੇ ਆ, ਵੀ ਮੈਂ ਉੱਥੇ ਹੀ ਕੰਮ ਕਰੂੰ। ਤਾਂ ਉਹਦੇ ਪਾਪਾ ਜੀ ਕਹਿੰਦੇ ਵੀ ਦੇਖ ਪੁੱਤ, ਉਹਦੇ ਪਾਪਾ ਜੀ ਟੇਲਰ ਮਾਸਟਰ ਨੇ, ਸੁੱਖਾ ਸਿੰਘ ਸਰਾਰੀ ਵੀਰ ਜੀ ਹੁਣ ਵੀ ਟੇਲਰਿੰਗ ਦਾ ਕੰਮ ਕਰਦੇ ਆ।
ਉਹ ਕਹਿੰਦਾ ਵੀ ਪੁੱਤ, ਕਿਸੇ ਦੀ ਦੁਕਾਨ 'ਤੇ ਲੱਗਣ ਨਾਲੋਂ ਆਪਦੀ ਦੁਕਾਨ ਦੀ ਮਾਲਕੀ ਦੀ ਜਿਹੜੀ ਗੱਲ ਆ ਉਹ ਵੱਖਰੀ ਹੁੰਦੀ ਆ, ਵੀ ਆਪਣੇ ਕਿਹੜਾ ਕੁਛ ਹੈ ਨਹੀਂ ਗਾ ਹੈ ਨਾ, ਵੀ ਆਪਾਂ ਕਿਸੇ ਦੀ ਦੁਕਾਨ 'ਤੇ ਕੰਮ ਕਰੀਏ, ਵੀ ਕਿੱਥੇ ਤੂੰ ਹੁਣ ਨੌਕਰ ਆ, ਫਿਰ ਤੂੰ ਮਾਲਕ ਬਣ ਜਾਏਗਾ। ਤਾਂ ਉਹ ਕਹਿੰਦਾ ਵੀ ਪਾਪਾ, ਮੈਂ ਦੁਕਾਨ ਤਾਂ ਖੋਲ੍ਹ ਲੂੰ, ਪਰ ਇੱਕ ਸ਼ਰਤ ਆ ਕਿ ਦੁਕਾਨ ਆ ਜਿਹੜੀ ਉਹ ਖੁੱਲ੍ਹੀ ਰੱਖੂੰਗਾ, ਕੰਮ ਵੀ ਕਰੂੰਗਾ, ਪਰ ਤੁਸੀਂ ਮੈਨੂੰ ਰਾਧਾ ਸੁਆਮੀਆਂ ਦੇ ਡੇਰੇ ਜਾਂ ਗੁਰਦੁਆਰੇ ਜਾਣੋਂ ਨਹੀਂ ਹਟਾਉਂਗੇ। ਤਾਂ ਜਿਹੜੇ ਸੁੱਖਾ ਸਿੰਘ ਸਰਾਰੀ ਜੀ, ਉਹ ਕਹਿੰਦੇ ਵੀ ਪੁੱਤ, ਸਾਨੂੰ ਕੀ ਚਾਹੀਦਾ ਹੈ ਨਾ, ਵੀ ਜੇ ਤੂੰ ਧਾਰਮਿਕ ਸਥਾਨ 'ਤੇ ਜਾਂਦਾ ਵੀ ਤੈਨੂੰ ਕੋਈ ਕਿਤੋਂ ਨਹੀਂ ਹਟਾਊਗਾ, ਜਿੱਥੇ ਤੇਰਾ ਜੀਅ ਕਰੂਗਾ ਤੂੰ ਜਾਈਂ। ਚਲੋ ਭਾਈ, ਉਹਨਾਂ ਨੇ ਉਹਦੀ ਦੁਕਾਨ ਕਰਤੀ ਅਤੇ ਦੁਕਾਨ ਵਧੀਆ ਚੱਲਦੀ ਰਹੀ ਅਤੇ ਮੁੰਡਾ ਸੀ ਜਿਹੜਾ ਗੱਭਰੂ ਹੋ ਗਿਆ। ਮੁੰਡਾ ਇੰਨਾ ਕੁ ਸਿਆਣਾ ਸੀ, ਨਾ ਕੋਈ ਉਹਨੇ ਕੁੜੀ ਚਿੜੀ ਦਾ ਚੱਕਰ, ਨਾ ਕੋਈ ਨਸ਼ੇ ਦਾ, ਨਾ ਦਾਰੂ, ਨਾ ਬੀੜਾ, ਨਾ ਸਿਗਰਟ, ਕੁਛ ਵੀ ਨਹੀਂ, ਬਸ ਧਾਰਮਿਕ ਖਿਆਲਾਂ ਦਾ। ਜਿੰਨਾ ਉਹ ਛੋਟਾ ਹੁੰਦਾ ਚਿੜਚਿੜਾ ਸੀ, ਵੱਡਾ ਹੋ ਕੇ ਓਨਾ ਹੀ ਸਾਊ ਸੁਭਾਅ ਦਾ ਨਿਕਲਿਆ ਅਤੇ ਉਹਨਾਂ ਨੂੰ ਇਸ ਗੱਲ ਦੀ ਖੁਸ਼ੀ ਵੀ ਹੁੰਦੀ ਕਿ ਚਲੋ ਹੈ ਨਾ, ਪਰਮਾਤਮਾ ਨੇ ਸਾਡੇ ਬੱਚੇ ਦੀ ਸੁਣ ਲਈ, ਵੀ ਨਾਲੇ ਇਹਦੀ ਬਿਮਾਰੀ ਕੱਟੀ ਗਈ, ਨਾਲੇ ਇਹਦਾ ਸੁਭਾਅ ਜਿਹੜਾ ਉਹ ਸ਼ਾਂਤ ਹੋ ਗਿਆ। ਪਰਿਵਾਰ ਵਧੀਆ ਖੁਸ਼ਹਾਲ ਸੀ, ਭਾਵੇਂ ਕਿ ਘਰ ਦੇ ਵਿੱਚ ਚਾਰ ਬੇਟੀਆਂ ਸੀ, ਪਰ ਫਿਰ ਵੀ ਪਰਿਵਾਰ ਨੇ ਕਦੇ ਐਂ ਮੱਥੇ ਵੱਟ ਨਹੀਂ ਪਾਇਆ ਸੀ ਵੀ ਇਹ ਚਾਰ ਕੁੜੀਆਂ ਕਿਵੇਂ ਵਿਆਹਾਵਾਂਗੇ। ਹੁਣ ਬੱਚੇ ਹੌਲੀ ਹੌਲੀ ਵੱਡੇ ਹੁੰਦੇ ਗਏ, ਕੁੜੀਆਂ ਵੀ ਮੁਟਿਆਰਾਂ ਹੋ ਗਈਆਂ। ਤਾਂ ਜਦੋਂ ਵੀ ਬਲਵੰਤ ਸਿੰਘ ਦੇ ਰਿਸ਼ਤੇ ਦੀ ਗੱਲ ਘਰੇ ਹੁੰਦੀ ਤਾਂ ਬਲਵੰਤ ਸਿੰਘ ਕਹਿੰਦਾ ਵੀ ਪਾਪਾ, ਮੇਰੇ ਚਾਰ ਭੈਣਾਂ ਨੇ, ਵੀ ਮੈਂ ਆਪਣੀਆਂ ਭੈਣਾਂ ਨੂੰ ਵਿਆਹ ਕੇ ਫਿਰ ਵਿਆਹ ਕਰਾਊਂਗਾ, ਵੀ ਮੈਨੂੰ ਹੈ ਨਾ ਜ਼ਿੰਮੇਵਾਰੀ ਆਪਣੀ ਭੈਣਾਂ ਦੇ ਵਿਆਹ ਦੀ ਵੱਧ ਆ। ਤਾਂ ਚਲੋ ਉਹਨਾਂ ਨੇ ਜਿਹੜੀ ਵੱਡੀ ਬੇਟੀ ਸੀ ਪਰਮਜੀਤ ਕੌਰ, ਉਹਦਾ ਰਿਸ਼ਤਾ ਕਰ ਦਿੱਤਾ ਅਤੇ ਅਗਲੇ 6 ਮਹੀਨਿਆਂ ਦੇ ਵਿੱਚ ਹੀ ਉਹਦਾ ਵਿਆਹ ਹੋ ਗਿਆ। ਉਸ ਤੋਂ ਬਾਅਦ ਜਿਹੜੀ ਛੋਟੀ ਬੇਟੀ ਸੀ ਸਰਬਜੀਤ, ਉਹਦੀ ਮੰਗਣੀ ਕਰ ਦਿੱਤੀ। ਜਦੋਂ ਉਹਦੀ ਮੰਗਣੀ ਕਰਤੀ ਤਾਂ ਸੁੱਖਾ ਸਿੰਘ ਸਰਾਰੀ ਆਪਣੇ ਬੇਟੇ ਨੂੰ ਕਹਿੰਦੇ, ਬਲਵੰਤ ਸਿੰਘ ਨੂੰ, ਕਿ ਪੁੱਤ ਦੇਖ, ਤੇਰੀ ਇੱਕ ਭੈਣ ਤਾਂ ਵਿਆਹੀ ਗਈ ਅਤੇ ਦੂਸਰੀ ਮੰਗੀ ਗਈ, ਵੀ ਦੂਸਰੀਆਂ ਤਾਂ ਦੋ ਕਾਫੀ ਛੋਟੀਆਂ ਨੇ, ਵੀ ਹੁਣ ਤੂੰ ਵੀ ਵਿਆਹ ਕਰਵਾ ਲਾ ਹੈ ਨਾ, ਆਪਾਂ ਨੂੰਹ ਰਾਣੀ ਘਰੇ ਲੈ ਆਈਏ, ਵੀ ਚੱਲ ਕੁੜੀਆਂ ਨੇ ਤਾਂ ਵਿਆਹ ਕੇ ਆਪਣੇ ਘਰੇ ਚਲੇ ਜਾਣਾ। ਤਾਂ ਉਹ ਮੰਨ ਗਿਆ ਕਿ ਚਲੋ ਪਾਪਾ, ਜਿਵੇਂ ਤੁਹਾਨੂੰ ਠੀਕ ਲੱਗੇ। ਚਲੋ ਬਲਵੰਤ ਸਿੰਘ ਸਰਾਰੀ ਜਿਹੜਾ ਸੀ ਉਹਦੀ ਮੰਗਣੀ ਕਰ ਦਿੱਤੀ ਗਈ ਅਤੇ ਉਹਦਾ 2014 ਦੇ ਵਿੱਚ, ਫਰਵਰੀ 2014 ਦੇ ਵਿੱਚ ਵਿਆਹ ਹੋ ਗਿਆ। ਪਰਿਵਾਰ ਦੇ ਵਿੱਚ ਤਿੰਨ ਫੁੱਫੜ ਸੀ, ਮਾਮੇ ਸੀ, ਜਿੰਨੇ ਵੀ ਚਾਚੇ ਤਾਏ ਸੀ ਹੈ ਨਾ, ਸਾਰਿਆਂ ਦਾ ਪੂਰਾ ਸਤਿਕਾਰ ਕੀਤਾ ਗਿਆ, ਵਧੀਆ ਵਿਆਹ ਕੀਤਾ। ਬੈਂਡ ਵਾਜੇ ਤੇ 19 ਗੱਡੀਆਂ ਬਰਾਤ ਦੀਆਂ ਲੈ ਕੇ ਗਏ, ਵਧੀਆ ਮਤਲਬ ਸ਼ਗਨ ਮਨਾਏ, ਵਧੀਆ ਦੋਨਾਂ ਪਰਿਵਾਰਾਂ ਦਾ ਮੇਲ ਹੋਇਆ, ਪੂਰੇ ਧੂਮ-ਧਾਮ ਨਾਲ ਵਿਆਹ ਕੀਤਾ। ਵਿਆਹ ਹੋ ਗਿਆ, ਵਿਆਹ ਕੇ ਨੂੰਹ ਘਰੇ ਲੈ ਆਂਦੀ। ਜਿਹੜੀ ਉਹਨਾਂ ਦੀ ਨੂੰਹ ਸੀ ਉਹ ਅਨਪੜ੍ਹ ਸੀ, ਪਰ ਉਹ ਸਿਆਣੀ ਸੀ, ਵਧੀਆ ਪਰਿਵਾਰ ਦੇ ਵਿੱਚ ਰਚ ਮਿਚ ਗਈ। ਅਤੇ ਜਦੋਂ 4 ਕੁ ਮਹੀਨੇ, 2 ਕੁ ਮਹੀਨੇ ਲੰਘੇ ਹੈ ਨਾ, ਤਾਂ ਜਿਹੜੀ ਉਹਨਾਂ ਦੀ ਬੇਟੀ ਮੰਗੀ ਹੋਈ ਸੀ ਸਰਬਜੀਤ ਕੌਰ, ਉਹਦੇ ਸਹੁਰੇ ਵੀ ਕਹਿੰਦੇ ਕਿ ਅਸੀਂ ਜ਼ਿਆਦਾ ਟਾਈਮ ਨਹੀਂ ਰੋਕ ਸਕਦੇ, ਵੀ ਅਸੀਂ ਵੀ ਵਿਆਹ, ਵੀ ਸਾਨੂੰ ਵੀ ਵਿਆਹ ਦਿਓ ਭਾਈ। ਚਲੋ ਇੱਕ ਮਹੀਨੇ ਬਾਅਦ, ਬਲਵੰਤ ਸਿੰਘ ਸਰਾਰੀ ਦੇ ਵਿਆਹ ਦੇ ਇੱਕ ਮਹੀਨੇ ਬਾਅਦ ਹੀ ਸਰਬਜੀਤ ਦਾ ਵਿਆਹ ਵੀ ਕਰ ਦਿੱਤਾ ਗਿਆ। ਚਲੋ ਸੁੱਖਾ ਸਿੰਘ ਸਰਾਰੀ ਵੀ ਸੋਚਦੇ ਆ ਕਿ ਚਲੋ ਤਿੰਨ ਮੇਰੇ ਬੱਚੇ ਵਿਆਹੇ ਗਏ ਨੇ, ਦੋ ਬੇਟੀਆਂ ਰਹਿ ਗਈਆਂ, ਉਹ ਵੀ ਚਲੋ ਐਂ ਵਿਆਹੀਆਂ ਜਾਣਗੀਆਂ।
ਤੇ ਪਰਿਵਾਰ ਸੀ ਜਿਹੜਾ ਉਹ ਵਧੀਆ ਖੁਸ਼ ਰਹਿੰਦਾ ਸੀ, ਇੱਕ ਦੂਜੇ ਨਾਲ ਵਧੀਆ ਬਣਦੀ ਸੀ। ਤੇ ਜਿਹੜੀ ਇਸ ਕਹਾਣੀ ਦਾ ਅਗਲਾ ਭਾਗ ਆ, ਵਿਆਹ ਤੋਂ ਬਾਅਦ ਉਸ ਨਾਲ ਕੀ ਵਾਪਰਿਆ, ਬੱਚੇ ਦੀ ਮੌਤ ਕਿਵੇਂ ਹੋਈ, ਇਹ ਸਾਰੀਆਂ ਗੱਲਾਂ ਆਪਾਂ ਅਗਲੇ ਪਾਰਟ ਵਿੱਚ ਕਰਾਂਗੇ। ਕਹਾਣੀ ਪੜ੍ਹ ਕੇ ਮੇਰਾ ਮਨ ਕਾਫੀ ਉਦਾਸ ਹੋਇਆ, ਕਿਉਂਕਿ ਇੱਕ ਤਾਂ ਆਪਾਂ ਵੈਸੇ ਹੀ ਪਰਿਵਾਰਕ ਤੌਰ ਤੇ ਜੁੜ ਗਏ ਹਾਂ, ਦੂਸਰੀ ਗੱਲ ਹੈ ਨਾ, ਚਲੋ ਪਰਿਵਾਰਾਂ ਦੇ ਵਿੱਚ ਬਿਮਾਰੀਆਂ ਠਮਾਰੀਆਂ ਤਾਂ ਆਉਂਦੀਆਂ ਰਹਿੰਦੀਆਂ, ਪਰ ਇਸ ਤਰ੍ਹਾਂ ਹੈ ਨਾ ਇੱਕ ਇਕਲੌਤੇ ਗੱਭਰੂ ਪੁੱਤ ਦਾ ਪਰਿਵਾਰ ਚੋਂ ਤੁਰ ਜਾਣਾ ਮਾਂ ਪਿਓ ਲਈ ਨਾ ਸਹਿਣਯੋਗ ਹੁੰਦਾ। ਮੈਨੂੰ ਜਿਸ ਦਿਨ ਮੈਨੂੰ ਵੀਰ ਜੀ ਨੇ ਦੱਸਿਆ ਸੀ ਕਿ ਮੇਰੇ ਬੇਟੇ ਦੀ ਡੈਥ ਹੋਈ ਵੀ ਹੈ ਤੇ ਜਿਹੜਾ ਮੇਰਾ ਪੋਤਰਾ ਗਾ ਉਹ ਮੇਰੇ ਬੇਟੇ ਦੀ ਮੌਤ ਤੋਂ ਬਾਅਦ ਹੋਇਆ, ਤਾਂ ਮੈਨੂੰ ਉਸ ਦਿਨ ਤੋਂ ਹੀ ਬੜੀ ਹਮਦਰਦੀ ਇਹਨਾਂ ਨਾਲ ਹੋਈ ਸੀ। ਤੇ ਮੈਂ ਪਰਮਾਤਮਾ ਅੱਗੇ ਹੈ ਨਾ ਇਹੀ ਸ਼ਿਕਵਾ ਕੀਤਾ ਸੀ ਕਿ ਪਰਮਾਤਮਾ, ਪਹਿਲਾਂ ਤੂੰ ਅਗਲੇ ਨੂੰ ਹੈ ਨਾ ਬੱਚੇ ਦੀ ਦਾਤ ਬਖਸ਼ਦਾ, ਮੁੜ ਕੇ ਤੂੰ ਮਾਂ ਪਿਓ ਨੂੰ ਉਸੇ ਥਾਂ ਤੇ ਲਿਆ ਕੇ ਫੇਰ ਖੜ੍ਹਾ ਕਰ ਦਿੰਦਾ, ਕਿਉਂਕਿ ਪੋਤਰੇ ਪੋਤਰੀਆਂ ਦੀ ਜ਼ਿੰਮੇਵਾਰੀ ਦਾਦੇ ਦਾਦੀ ਤੇ ਆ ਜਾਂਦੀ ਆ ਤੇ ਨਾਲੇ ਬੱਚੇ ਦੀ ਉਮਰ ਵੀ ਕੀ ਸੀ। ਚਲੋ, ਇਸ ਕਹਾਣੀ ਦਾ ਅਗਲਾ ਭਾਗ ਆਪਾਂ ਕੱਲ੍ਹ ਲੈ ਕੇ ਆਵਾਂਗੇ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਇਸ ਕਹਾਣੀ ਦੇ ਦੂਸਰੇ ਭਾਗ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।